ਤੂੰ ਤਾਂ ਦੇ ਨਾ, ਤੂੰ ਆਪਣੀ ਵਾਈਟ ਦੇ।
ਮੈਂ ਨਹੀਂ ਦੇਣਾ ਬਾਈ।
ਰਹਿਣ ਦੇ, ਨਹੀਂ ਦੇਣਾ ਜੀ, ਵਾਈਟ ਨਹੀਂ ਦੇਣੀ ਹੈਗੀ ਇਹਨਾਂ ਨੇ।
ਇੱਥੇ ਗੱਲ ਕਰ, ਇੱਥੇ ਗੱਲ ਕੋਈ ਚੱਕਰ ਵਾਲੀ ਗੱਲ ਨਹੀਂ, ਗੱਲ ਹੀ ਕਰਨੀ। ਪ੍ਰਵਾਸੀ ਆਏ ਵਾ, ਮੈਂ ਪ੍ਰਵਾਸੀ ਲੈ ਕੇ ਆਇਆ।
ਛੂਗਾ ਤਾਂ ਹੀ ਯਾਰ।
ਹਾਂਜੀ ਜਨਾਬ, ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ ਇੱਥੇ ਸਬ ਡਵੀਜ਼ਨ ਸਮਰਾਲਾ ਆਏ ਹੋ?
ਆਪਾਂ ਜਿਹੜਾ ਆਏ ਆ ਪੱਤਰਕਾਰ ਨਾਲ, ਦੇਖੋ ਜੀ, ਧੱਕਾਸ਼ਾਹੀ ਹੋ ਰਹੀ ਆ। ਧੱਕਾਸ਼ਾਹੀ ਕਿਸੇ ਵੀ ਪੱਤਰਕਾਰ ਨਾਲ ਕਿਤੇ ਵੀ ਪੂਰੇ ਪਹਿਲਾਂ ਤਾਂ ਕਈ ਇਹੋ ਜਿਹੀ ਗੱਲੇ ਨਹੀਂ ਹੋਈ ਜਿਹੜਾ ਪੱਤਰਕਾਰ ਨਾਲ ਪਹਿਲਾ ਵਾਰੀ ਜਿਹੜਾ ਹੋ ਰਿਹਾ। ਇਹਦੇ ਕੋਈ ਵੀ ਕਾਨੂੰਨ ਨਹੀਂ ਬਣਿਆ ਜਿਹੜਾ ਪੱਤਰਕਾਰ ਦੇ ਉੱਤੇ ਪਰਚਾ ਹੋ ਸਕੇ। ਇਹ ਪਰਚਾ ਪੂਰਾ ਗਲਤ ਹੋਇਆ ਹੋਇਆ।
ਹੱਥ ਚੱਕ ਲੈ।
ਇਹ ਪਰਚੇ ਨੂੰ ਸਰਕਾਰ ਨੂੰ ਰੱਦ ਕਰਨਾ ਹੀ ਪੈਣਾ। ਹਾਲੇ ਤੁਸੀਂ ਹਜ਼ਾਰਾਂ ਵਿੱਚ ਦੇਖਿਆ ਸਾਡਾ ਇਕੱਠ ਸ਼ਿਵ ਸੈਨੇ ਦਾ, ਜਦੋਂ ਰੱਦ ਨਹੀਂ ਹੋਊਗਾ ਫਿਰ ਲੱਖਾਂ 'ਚ ਹੋਊਗਾ ਜੀ ਸਾਡੀ ਇਕੱਠ।
ਫਿਰ ਲੱਖਾਂ
ਜਿਹੜਾ ਸ਼ਿਵ ਸੈਨੇ ਵਾਲੇ ਹਰੇਕ ਟਾਈਮ ਇਹ ਜ਼ੁਲਮ ਦੇ ਖਿਲਾਫ ਹੀ ਖੜੇ ਹੁੰਦੇ ਨੇ।
ਤੁਹਾਨੂੰ ਕੀ ਲੱਗਦਾ ਵੀ ਪੁਲਿਸ ਨੇ ਬਿਨਾਂ ਸੋਚੇ ਸਮਝੇ ਪਰਚਾ ਦਰਜ ਕੀਤਾ?
ਮੇਰੇ ਹੱਥ ਨਾ ਰੱਖ।
ਬਿਨਾਂ ਸੋਚੇ ਸਮਝੇ ਜੀ ਧੱਕਾ, ਪੂਰਾ ਹੀ ਧੱਕਾ ਕਿ ਜੇ ਸਰਕਾਰ ਦਾ ਪੂਰਾ ਧੱਕਾ ਚੱਲਦਾ।
ਯਾਨੀ ਇਹ ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਪੁਲਿਸ ਨੂੰ ਵਧੀਆ ਇੱਕ ਮੌਕਾ ਮਿਲ ਗਿਆ
ਹੱਥ ਨਾ ਰੱਖ।
ਹਾਂਜੀ, ਬਸ ਬਸ
ਕਿਸੇ ਦੇ ਮੋਢੇ ਤੇ ਧਰ ਕੇ ਚਲਾਉਣ ਦਾ।
ਬਸ ਬਸ, ਦੂਏ ਦੇ ਮੋਢੇ ਤੇ ਧਰ ਕੇ ਬੰਦੂਕ ਚਲਾਈ ਆ ਸਰਕਾਰ ਨੇ, ਸਿੱਧੀ ਜੀ ਗੱਲ ਹੈ ਜੀ।
ਵੀ ਨਾਲੇ ਹੋਰ
ਮੁੱਦਾ ਕੋਈ ਹੋਰ ਆ, ਗੱਲ ਕੋਈ ਹੋਰ ਬਣਾਈ ਜਾਂਦੇ ਨੇ, ਵਿੱਚ ਪੱਤਰਕਾਰ ਨੂੰ ਖਿੱਚੀ ਜਾਂਦੇ ਆ। ਮੈਂ ਕਹਿੰਦਾ ਜੀ, ਜਿਹਨੇ ਵੀ ਦਿੱਤਾ ਵਾ, ਮੰਨ ਲਓ ਕਹਿੰਦਾ ਪ੍ਰਵਾਸੀ ਨੂੰ ਅਸੀਂ ਟਾਈਮ ਦਿੱਤਾ, ਉਹਨੇ ਅਗਲੇ ਨੇ ਚੱਕ ਕੇ ਰਿਪੋਰਟ ਲਾਤੀ। ਉਹ ਨਿਆਣਾ ਤਾਂ ਇਹ ਨਹੀਂ ਕਹਿੰਦਾ ਸਾਨੂੰ ਧੱਕੇ ਨਾਲ ਵਾਈਟ ਸਾਡੀ ਲਿੱਤੀ ਆ। ਧੱਕੇ ਨਾਲ ਕਿਹੜਾ ਬੰਦਾ ਲੈ ਲੂ ਜੀ ਵਾਈਟ? ਕੋਈ ਲੈ ਲੂ, ਦੱਸੋ।
ਮੈਂ ਵੀ ਤਾਂ ਤੁਹਾਨੂੰ ਪੁੱਛ ਹੀ ਰਿਹਾ।
ਪੁੱਛ ਰਹੇ ਹੋ ਤੁਸੀਂ, ਜਿਹੜੀ ਸੱਚਾਈ ਹੈ ਤੁਸੀਂ, ਅਸੀਂ ਉਹੀ ਤੇ ਦੱਸ ਰਹੇ ਹਾਂ। ਹਰੇਕ ਵਾਰ ਦੇ ਹੁਣ ਤਾਂ ਸਾਰੇ ਪੰਜਾਬ 'ਚ ਇਹੀ ਰੌਲਾ, ਪ੍ਰਵਾਸੀਆਂ ਨੂੰ ਕੱਢੋ, ਪ੍ਰਵਾਸੀ ਪ੍ਰਵਾਸੀ ਜਾਣ ਕਿੱਥੇ? ਮੈਨੂੰ ਇਹ ਦੱਸੋ, ਕਿਸੇ ਕਿਹੜੇ ਘਰੇ ਪ੍ਰਵਾਸੀ ਨਹੀਂ? ਸਾਡੇ ਘਰੇ ਪ੍ਰਵਾਸੀ ਨਹੀਂ ਆ? ਪ੍ਰਵਾਸੀ ਕਲਾਂ ਪ੍ਰਵਾਸੀ ਬੰਦੇ ਨਹੀਂ ਹੁੰਦੇ? ਜੇ ਇੱਕ ਪ੍ਰਵਾਸੀ ਨੇ ਗਲਤ ਕੀਤਾ, ਇਹਦਾ ਮਤਲਬ ਸਾਰੇ ਪ੍ਰਵਾਸੀ ਗਲਤ ਨੇ?
ਜਿਹੜੀ ਮੁਹਿੰਮ ਚੱਲਦੀ ਹੈ ਇੱਕ ਹਿਸਾਬ ਨਾਲ, ਇਹਨੂੰ ਕੀ ਕਹਿੰਦੇ ਹੋ ਫਿਰ?
ਦੇਖੋ ਜੀ, ਇਹ ਸਾਰੀ ਮੇਨ ਜਿਹੜੀ ਗੱਲ ਸਾਰੀ ਆਈ ਆ ਆਉਂਦੀ ਆ ਸਰਕਾਰਾਂ ਦੇ ਉੱਤੇ। ਜੇ ਸਰਕਾਰ ਸਹੀ ਹੋਵੇ, ਮੈਂ ਕਹਿੰਦਾ ਜਿਹੜੇ ਬੰਦੇ ਨੇ ਗਲਤ ਕੀਤਾ ਉਹਨੂੰ ਫਾਂਸੀ ਦਿਓ, ਪਰ ਤੁਸੀਂ ਨਾ ਕੁਛ ਨਾ ਕਰੋ, ਸਾਡੇ ਹਵਾਲੇ ਕਰ ਦਿਓ, ਅਸੀਂ ਆਪੇ ਜਿਹੜਾ ਕੁਛ ਕਰਨਾ ਉਹ ਕਰ ਦਾਂਗੇ ਬੰਦੇ ਦਾ। ਪਰ ਉਹਦੇ ਚੱਕਰ 'ਚ ਜਿਹੜਾ ਆਪਾਂ ਸਾਰਾ ਪੰਜਾਬ ਤੋਂ ਪ੍ਰਵਾਸੀ ਕੱਢੇ, ਪੂਰਾ ਧੱਕਾ ਸਹੀ ਹੈ ਜੀ। ਜੇ ਸਰਕਾਰ ਚਾਹਵੇ ਮਿੰਟਾਂ ਦੇ ਵਿੱਚ ਕੋਈ ਵੀ ਆਪਾਂ ਕੋਈ ਵੀ ਵਾਇਰ ਦਾ ਕੁਛ ਵੀ ਨਾ ਤਾਂ ਮਿੰਟਾਂ 'ਚ ਅਰੈਸਟ ਕਰੋ ਉਹਨੂੰ, ਪਰ ਸਰਕਾਰ ਇਹ ਕੁਛ ਵੀ ਨਹੀਂ ਕਰ ਰਹੀ, ਉਲਟਾ ਚੁੱਪਚਾਪ ਆਰਾਮ ਨਾਲ ਬੈਠੀ ਹੈ ਸਰਕਾਰ।
ਨਾਲੇ ਜਿਹੜਾ ਦੋਸ਼ੀ ਹੁੰਦਾ ਉਹਦਾ ਤਾਂ ਕੋਈ ਧਰਮ ਨਹੀਂ ਹੁੰਦਾ।
ਕੋਈ ਧਰਮ ਨਹੀਂ ਹੁੰਦਾ ਜੀ। ਮੈਂ ਕਹਿੰਦਾ ਕਿਹੜੇ ਵੀ ਜਾਤ 'ਚ ਨਹੀਂ ਹੁੰਦਾ ਜੀ, ਸਿੱਖ 'ਚ ਨਹੀਂ ਹੁੰਦਾ, ਹਿੰਦੂ 'ਚ ਨਹੀਂ ਹੁੰਦਾ, ਈਸਾਈ 'ਚ, ਕਿਹੜੇ 'ਚ ਦੋਸ਼ੀ ਨਹੀਂ ਹੁੰਦੇ? ਸਾਰੇ 'ਚ ਦੋਸ਼ੀ ਹੁੰਦੇ ਆ, ਪਰ ਬਦਨਾਮ ਕਿਹੜੇ ਹੁੰਦੇ ਨੇ? ਪ੍ਰਵਾਸੀ। ਮੈਂ ਕਹਿੰਦਾ ਜੀ, ਪ੍ਰਵਾਸੀ ਕਿੱਥੇ ਨਹੀਂ ਹੈਗੇ? ਆਪਾਂ ਕੈਨੇਡਾ, ਅਮਰੀਕਾ ਜਾਂਦੇ ਆ, ਉੱਥੇ ਆਪਾਂ ਜਾ ਕੇ ਪ੍ਰਵਾਸੀ ਹੋ ਜਾਂਦੇ ਆ। ਜਿਹੜੇ ਬਿਹਾਰ, ਯੂਪੀ ਤੋਂ ਆਉਂਦੇ ਆ, ਉਹ ਉਰੇ ਆ ਕੇ ਪ੍ਰਵਾਸੀ।